50 ਤੋਂ 60,000 ਰੁਪਈਆ ਨੋਰਮਲ ਵੀ ਬਈ ਮਾਰਕੀਟ ਲੋ ਹੋਵੇ, ਆਪਣਾ ਇੰਨਾ ਕੁ ਆਰਾਮ ਨਾਲ ਬਣ ਜਾਂਦਾ ਬਾਈ ਇੱਕ ਮਹੀਨੇ ਦਾ ਬਾਈ।
ਹੂੰ ਹੂੰ ਇੱਕ ਮਹੀਨੇ ਦਾ। ਹੂੰ
ਮਤਲਬ ਇਹ ਤਾਂ ਬਈ ਕਿਸੇ ਮੁੱਲ ਵੀ ਨਹੀਂ ਵੇਚਦੇ ਬਈ ਇਹਨੂੰ।
ਹੂੰ
ਹਾਂ ਵੀ ਸੁਬਾਹ ਸ਼ਾਮ ਗੇੜਾ ਕਢਾ ਦਈਦਾ, ਫੀਡ ਪਾ ਜਾ ਖਾ ਲੈਂਦਾ, ਆਰਾਮ ਨਾਲ ਬਹਿ ਜਾਂਦਾ ਬਈ।
ਬਾਈ ਜੇ ਹੁਣ ਤੁਹਾਡੀ ਵੀਡੀਓ ਅਨੰਤ ਅੰਬਾਨੀ ਵੇਖ ਲਈ ਤੇ ਕਹਿ ਦੇ ਵੀ ਮੈਂ ਤਾਂ ਇਹ ਕੁੱਤਾ ਲੈਣਾ ਹੀ ਲੈਣਾ, ਤੇ ਮੈਂ ਲੈਣਾ ਵੀ 20 ਕਰੋੜ ਦਾ ਫੇਰ।
ਹਾਂਜੀ ਬਈ। ਬਈ ਕਿਸੇ ਪਰ ਨਹੀਂ ਨਹੀਂ ਬਈ, ਵੇਚਦੇ ਨਹੀਂ ਕਿਉਂਕਿ
ਕਿਵੇਂ?
ਕੱਪੜੇ ਪਾਏ ਦੇਖ ਲੈਣੇ ਤੇ ਇਹਨਾਂ ਨੂੰ ਐ ਹੋ ਜਾਂਦਾ ਵੀ ਜਾਂਦੇ ਮੂਹਰੇ ਘੇਰਦੇ ਆ, ਫਿਰ ਸਿਆਣੇ ਬਣਦੇ ਆ।
ਹੂੰ ਤਾਂ ਮਾਤਾ ਨੇ ਨਹੀਂ ਕਿਹਾ?
ਨਹੀਂ, ਸਾਨੂੰ ਪਹਿਲਾਂ ਬਹੁਤ ਕਿਹਾ ਬਈ, ਫਿਰ ਜਿਵੇਂ ਜਿਵੇਂ ਅਸੀਂ ਰੱਖੇ ਉਤੋਂ ਤੋਂ ਇਹਨਾਂ ਦਾ ਮੋਹ ਪੈ ਗਿਆ, ਫਿਰ ਨਹੀਂ ਕਿਸੇ ਨੇ ਕਿਹਾ, ਕਿਉਂਕਿ ਚੰਗੀ ਇਨਕਮ ਆਉਣ ਲੱਗ ਗਈ, ਪੈਸੇ ਵਧੀਆ ਆਉਣ ਲੱਗ ਗਏ।
ਹੂੰ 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 ਹੂੰ
ਫਿਰ ਸਮਾਂ ਦੀ ਮੇਰੇ ਨਾਲੋਂ ਜ਼ਿਆਦਾ ਮਾਤਾ ਸਾਂਭਦੇ ਨੇ, ਕਿਉਂਕਿ ਮੈਂ ਤਾਂ ਬਾਹਰ ਹੀ ਹੁੰਦਾ ਜ਼ਿਆਦਾ, ਸੇਲ ਪਰਚੇਜ਼ ਕਰਦੇ ਆ ਤਾਂ ਘਰੇ ਮਾਤਾ ਹੀ ਸਾਂਭਦੇ ਨੇ।
ਹੂੰ ਫਿਰ ਜਦੋਂ ਕੋਈ ਇਹਨਾਂ ਨੂੰ ਖਤਰਾ ਮਹਿਸੂਸ ਹੁੰਦਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਬਈ ਆਪਾਂ ਇਹਨਾਂ ਦੀ ਭਾਸ਼ਾ ਵੀ ਸਮਝ ਲੈਂਦੇ ਹਾਂ, ਕਿਉਂਕਿ ਇੰਨਾ ਟਾਈਮ ਹੋ ਗਿਆ ਇਹਨਾਂ ਦਾ ਮੋਹ ਹੈਗਾ ਤੇ ਇਹਨਾਂ ਭਾਸ਼ਾ ਸਮਝ ਲਈਦੀ ਆ, ਮਤਲਬ ਵੀ ਡਰ ਆ ਇਹਨਾਂ ਨੂੰ ਕਾਸ ਚੀਜ਼ ਦਾ, ਭੁੱਖ ਲੱਗੀ ਆ, ਪਾਣੀ ਚਾਹੀਦਾ।
ਹੂੰ ਹੂੰ ਠੀਕ ਹੈ। ਹਾਂ, ਜੱਟਾਂ ਦੇ ਮੁੰਡੇ ਹੋ, ਕਿਸੇ ਨੇ ਇਹ ਨਹੀਂ ਕਿਹਾ ਯਾਰ ਕਿੱਧਰ ਬਿੱਠਾਂ 'ਚ ਹੱਥ ਮਾਰਦਾ ਫਿਰਦਾ, ਕਿੱਧਰ ਜਾਨਵਰਾਂ ਨੂੰ ਸਾਂਭਦਾ ਫਿਰਦਾ, ਇਹ ਨਹੀਂ ਕਿਹਾ?
ਹਾਂਜੀ ਬਈ। ਜੀ ਬਹੁਤ ਕਹਿੰਦੇ ਆ, ਪਰ ਬਾਈ ਆਪਦਾ ਕਿੱਤਾ ਬਈ, ਕਿਸੇ ਨੇ ਘਰੇ ਤਾਂ ਨਹੀਂ ਆ ਕੇ ਕੁਛ ਦੇ ਜਾਣਾ ਬਈ, ਕਿ ਨਹੀਂ।
ਹੂੰ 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 ਹੂੰ
ਤੇ ਮਤਲਬ ਵੀ ਟਰਕੀ ਹੋ ਗਏ, ਡੱਕ ਹੋ ਗਈਆਂ, ਗਿੰਨੀ ਫੌਲ ਹੋ ਗਏ ਬਈ, ਗਿੰਨੀ ਪੈਗ ਹੋ ਗਏ, ਕਬੂਤਰ ਹੋ ਗਏ ਆਲ ਬਰੀਡ ਦੇ ਬਈ, ਤੇ ਪਪੇਰੀਅਨ ਦਾ ਕਤੂਰੇ ਹੋ ਗਏ ਬਈ, ਤੇ ਆਲ ਬਰੀਡ ਦੀ ਬਈ ਸਟੱਡ ਸਰਵਿਸ ਆ ਆਪਣੇ ਕੋਲੇ।
ਹੂੰ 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 ਠੀਕ ਹੈ ਬਾਈ।
ਇਹ ਖਾਕੀ ਕੈਂਬਲ ਆ, ਇੱਕ ਤਾਂ ਇਹਨਾਂ ਦਾ ਫਾਇਦਾ ਮਤਲਬ ਵੀ ਖਰਚਾ ਇਹਨਾਂ ਦਾ ਕੋਈ ਨਹੀਂ, ਪਾਣੀ ਦੇ ਵਿੱਚੋਂ ਹੀ ਸਾਰਾ ਆਪਦਾ ਮਟੀਰੀਅਲ ਪੂਰਾ ਕਰ ਲੈਂਦੀਆਂ।
ਅੱਛਾ, ਠੀਕ ਹੈ।
ਦੂਜਾ ਫਾਇਦਾ ਇਹਨਾਂ ਦਾ ਬਈ ਆਂਡੇ ਬਹੁਤ ਦਿੰਦੀਆਂ, ਤੇ ਆਂਡੇ ਦਾ ਸ਼ੂਗਰ ਵਾਸਤੇ ਵੀ ਬਹੁਤ ਵਧੀਆ ਬਈ।
ਹੂੰ ਕਿੰਨੇ ਆ? ਉਹ ਕਿਹੜੀ ਆ?
ਆਹ ਮੁਰਗੀ ਆ ਬਈ, ਇਹ ਘੱਟੋ ਘੱਟ ਇਹਨੂੰ 5 5.5 ਸਾਲ ਹੋ ਗਏ ਬਈ ਸਾਡੇ ਕੋਲ ਹੀ, ਤੇ ਇਹਦੇ ਅਸੀਂ ਇੰਨੇ ਕੁ ਜ਼ਿਆਦਾ ਬੱਚੇ ਵੇਚਤੇ ਬਈ, ਆਂਤੀ ਕੋਈ ਨਹੀਂ, ਮਤਲਬ ਵੀ ਪੂਰੇ ਫੁੱਲ ਮਹਿੰਗੇ ਬੱਚੇ ਵੇਚਦੇ ਆ ਬਈ ਇਹਦਾ।
ਅੱਛਾ। ਹੂੰ ਹੂੰ ਇਹ ਸਪੈਸ਼ਲ ਕੀ ਆ?
ਇਹ ਬਈ ਟਿੱਡਾ ਜਿਹਾ ਲੜਦਾ ਬਹੁਤ ਆ ਬਈ, ਮਤਲਬ ਸਾਰਿਆਂ ਨਾਲ ਹੀ ਲੜ ਪੈਂਦਾ ਇਹ ਬਈ, ਤੁਹਾਨੂੰ ਦਿਖਾ ਦਿੰਦੇ ਆ।
ਅੱਛਾ, ਇਹ ਲੜਦਾ ਬਹੁਤ ਆ, ਠੀਕ ਹੈ। ਹੂੰ ਠੀਕ ਹੈ ਬਾਈ।
ਹਾਂਜੀ ਬਈ।
ਹੂੰ ਤੇ ਫਿਰ ਬਾਈ ਬਿੱਲੀ ਬੁੱਲੀ ਨਹੀਂ ਆਉਂਦੀ ਇੱਥੇ?
ਨਹੀਂ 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 ਨਹੀਂ, ਬਿੱਲੀ ਤਾਂ ਬਈ ਆਪਣੇ ਘਰ ਦੇ ਮੂਹਰ ਦੀ ਵੀ ਨਹੀਂ ਲੰਘਦੀ, ਕਿਉਂਕਿ ਕੁੱਤੇ ਜ਼ਿਆਦਾ ਬਈ ਛੱਡਦੇ ਨਹੀਂ ਬਿੱਲੀ ਦਾ ਕਿਉਂਕਿ।
ਹੂੰ ਕਿਉਂ ਬਾਈ, ਕਾਰਨ? ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਜੋਤ ਗਰੇਵਾਲ। ਜਾਨਵਰਾਂ ਦੀ ਗੱਲ ਕਰੀਏ ਤਾਂ ਬਹੁਤ ਲੋਕਾਂ ਨੂੰ ਜਾਨਵਰਾਂ ਦਾ ਸ਼ੌਂਕ ਹੈ, ਪਰ ਅੱਜ ਜਿਸ ਵੀਰ ਤੇ ਜਿਸ ਮਾਂ ਨਾਲ ਮਿਲਾਉਣ ਲੱਗਾ ਉਹ ਜਾਨਵਰਾਂ ਦੇ ਸ਼ੌਂਕੀ ਹੈ। ਇਹ ਜਾਨਵਰਾਂ ਦਾ ਸ਼ੌਂਕ ਮੁੰਡੇ ਤਾਂ ਬਹੁਤ ਰੱਖਦੇ ਨੇ, ਪਰ ਅੱਜ ਇੱਕ ਬੀਬੀ ਨਾਲ ਮਿਲਾਉਣ ਲੱਗਾ ਜਿਹੜੇ ਇਹਨਾਂ ਜਾਨਵਰਾਂ ਦਾ ਸ਼ੌਂਕ ਰੱਖਦੇ ਐ ਤੇ ਆਪਣੇ ਘਰੇ ਕਈ ਜਾਨਵਰ ਪਾਲੇ ਐ, ਤੇ ਨਾਲ ਨਾਲ ਜਾਨਵਰ ਵੀ ਦਿਖਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਹਰਮਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਿਹਤ ਠੀਕ ਹੈ?
ਹਾਂਜੀ ਹਾਂਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਹਾਂਜੀ।
ਹਾਂਜੀ। ਬਾਈ ਸਭ ਤੋਂ ਪਹਿਲਾਂ ਹਰਮਨ ਬਾਈ ਇਹ ਦੱਸੋ, ਮੁੰਡਿਆਂ ਨੂੰ ਤਾਂ ਬਹੁਤ ਸ਼ੌਂਕ ਹੁੰਦਾ, ਘਰਦਿਆਂ ਨੂੰ ਘੱਟ ਸ਼ੌਂਕ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ
ਮਾਂ ਪਿਓ ਅਕਸਰ ਹੀ ਕਹਿ ਦਿੰਦਾ ਵੀ ਜਾਨਵਰ ਰੱਖਣੇ ਆ, ਹੁਣ ਕੁੱਤਿਆਂ 'ਚ ਰਿਹਾ ਕਰੇਗਾ। ਮਾਤਾ ਨੇ ਨਹੀਂ ਕਿਹਾ?
ਹਾਂਜੀ। ਨਹੀਂ, ਸਾਨੂੰ ਪਹਿਲਾਂ ਬਹੁਤ ਕਿਹਾ ਬਈ, ਫਿਰ ਜਿਵੇਂ ਜਿਵੇਂ ਅਸੀਂ ਰੱਖੇ ਉਦੋਂ ਤੋਂ ਇਹਨਾਂ ਦਾ ਮੋਹ ਪੈ ਗਿਆ, ਫਿਰ ਨਹੀਂ ਇਹਨਾਂ ਨੇ ਕਿਹਾ, ਕਿਉਂਕਿ ਚੰਗੀ ਇਨਕਮ ਆਉਣ ਲੱਗ ਗਈ, ਪੈਸੇ ਵਧੀਆ ਆਉਣ ਲੱਗ ਗਏ।
ਹੂੰ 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 ਹੂੰ
ਫਿਰ ਸਮਾਂ ਦੀ ਮੇਰੇ ਨਾਲੋਂ ਜ਼ਿਆਦਾ ਮਾਤਾ ਸਾਂਭਦੇ ਨੇ, ਕਿਉਂਕਿ ਮੈਂ ਤਾਂ ਬਾਹਰ ਹੀ ਹੁੰਦਾ ਜ਼ਿਆਦਾ, ਸੇਲ ਪਰਚੇਜ਼ ਕਰਦੇ ਹਾਂ ਤਾਂ ਘਰੇ ਮਾਤਾ ਹੀ ਸਾਂਭਦੇ ਨੇ ਜ਼ਿਆਦਾ ਤਾਂ।
ਹੂੰ ਹੂੰ ਹੂੰ। ਮਾਤਾ ਜੀ ਸਾਂਭਦੇ ਹੋ, ਆਏਂ ਨਹੀਂ ਲੱਗਦਾ ਵੀ ਮੁੰਡੇ ਨੇ ਕਿੱਧਰ ਪਸ਼ੂਆਂ ਤੋਂ ਖੜਾ ਛਡਾ ਕੇ ਇਹਨਾਂ ਜਾਨਵਰਾਂ 'ਚ ਪਾਤਾ, ਮੈਂ ਬਿੱਠਾ, ਇਹ ਮਾਰ ਜਾਂਦੇ ਆ, ਇਹ ਵਿਹੜਾ ਖਰਾਬ ਕਰ ਜਾਂਦੇ ਆ, ਅਕਸਰ ਇਦਾਂ ਦੀਆਂ ਗੱਲਾਂ ਹੁੰਦੀਆਂ?
ਲੱਗਦਾ ਤਾਂ ਹੈ ਜੀ।
ਹੂੰ। ਫਿਰ ਗੁੱਸਾ ਜਿਹਾ ਨਹੀਂ ਆਉਂਦਾ ਕਦੇ ਹਰਮਨ ਤੇ?
ਆਉਂਦਾ ਜੀ ਗੁੱਸਾ ਤਾਂ।
ਅੱਛਾ, ਠੀਕ ਹੈ।
ਸ਼ੌਂਕ ਹੈ ਜੀ ਨਿੱਕੇ ਹੁੰਦੇ ਨੂੰ।
ਹੂੰ। ਇਹ ਫਿਰ ਮਾਤਾ ਬਾਈ ਕਿਹੜੀ ਕਲਾਸ ਦੇ ਵਿੱਚ ਸੀ ਜਦੋਂ ਬਾਈ ਨੂੰ ਸ਼ੌਂਕ ਪੈ ਗਿਆ ਇਹ ਜਾਨਵਰ ਦਾ?
ਸ਼ੌਂਕ ਅਸੀਂ ਕਹਿਵੇਂ ਸੀ।
ਮੈਂ ਅੱਠਵੀਂ 'ਚ ਸੀਗਾ ਬਾਈ।
ਅੱਛਾ, 8ਵੀਂ ਚ ਪੜ੍ਹਦੇ ਹੁੰਦੇ ਸੀ।
ਹਾਂ, ਪਹਿਲਾਂ ਮੇਰੇ ਸ਼ੌਂਕ ਤੌਰ 'ਤੇ ਰੱਖੇ ਸੀਗੇ, ਮਤਲਬ ਵੇਚਦਾ ਨਹੀਂ ਸੀ।
ਹੂੰ
ਫਿਰ ਮੈਂ ਦੋ ਕੁ ਸਾਲ ਰੱਖੇ, ਮੈਨੂੰ ਉਹਦਾ ਫਾਇਦਾ ਨਹੀਂ ਹੋਇਆ ਕਿਉਂਕਿ ਖਰਚਾ ਕਾਫੀ ਆ ਜਾਂਦਾ ਬਾਈ।
ਹੂੰ ਹੂੰ ਹੂੰ
ਅਤੇ ਫਿਰ ਮੈਂ ਸੇਲ ਕਰਨ ਲੱਗ ਗਿਆ, ਵਧੀਆ ਇਨਕਮ ਆਉਣ ਲੱਗ ਗਈ, ਫਿਰ ਮੈਂ ਸੇਲ ਪਰਚੇਜ ਦਾ ਜ਼ਿਆਦਾ ਕਰਨ ਲੱਗ ਗਿਆ, ਉਹ ਇੱਦਾਂ ਕਰਕੇ ਗਾ।
ਹੂੰ ਹੂੰ ਹੂੰ। ਮਾਤਾ, ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਮੁੰਡੇ ਨੂੰ ਬਾਹਰ ਭੇਜ ਦਿਓ, ਮੁੰਡੇ ਨੂੰ ਕੋਈ ਹੋਰ ਕੰਮ ਕਰਾ ਦਿਓ, ਵੀ ਆਹ ਜਾਨਵਰਾਂ ਵਾਲਾ ਕੰਮ ਕਿੱਧਰ ਪਾਇਆ, ਕਹਿੰਦੇ ਹੋਣਗੇ?
ਹਾਂਜੀ ਕਹਿੰਦੇ ਆ। ਹਾਂਜੀ ਕਹਿੰਦੇ ਆ ਵੀ ਚੰਗਾ ਵੀ ਤੂੰ ਲਾਈਫ 'ਚ ਵਧੀਆ ਕੰਮ ਕਰ ਲਾ ਵੀ ਤੇਰੇ ਕੰਮ ਆਊਗਾ।
ਹੂੰ। ਹੁਣ ਤਾਂ ਫਿਰ ਸਲਾਹਾਂ ਲੈਂਦੇ ਹੋਣਗੇ ਕਿਉਂਕਿ ਹੁਣ ਵਧੀਆ ਚਾਰ ਪੈਸੇ ਚੰਗੇ ਬਣਦੇ ਆ।
ਹਾਂ, ਹੁਣ ਤਾਂ ਹਰੇਕ ਆਉਂਦਾ ਜੀ ਉਹਦੇ ਕੋਲੇ।
ਹੂੰ। ਖੁਸ਼ੀ ਹੁੰਦੀ ਆ ਫਿਰ?
ਹਾਂ ਜੀ।
ਹੂੰ ਜੀ। ਆ ਹਰਮਨ ਬਾਈ, ਕਿਹੜੇ ਕਿਹੜੇ ਆਪਣੇ ਕੋਲੇ ਜਾਨਵਰ ਰੱਖੇ ਆ? ਨਾਲ ਨਾਲ ਜਾਨਵਰ ਵੀ ਦਿਖਾਉਣੇ ਆਪਾਂ।
ਆਪਣੇ ਕੋਲ ਬਈ ਲਗਭਗ ਸਾਰੇ ਹੀ ਮਿਲ ਜਾਂਦੇ ਆ, ਹੈ ਨਾ।
ਹੂੰ
ਅਤੇ ਮਤਲਬ ਵੀ ਟਰਕੀ ਹੋ ਗਏ, ਡੱਕ ਹੋ ਗਈਆਂ, ਗਿੰਨੀ ਫੌਲ ਹੋ ਗਏ ਬਈ, ਗਿੰਨੀ ਪੈਗ ਹੋ ਗਏ, ਕਬੂਤਰ ਹੋ ਗਏ ਆਲ ਬਰੀਡ ਦੇ ਬਈ, ਅਤੇ ਪਪੇਰੀਅਨ ਦਾ ਕਤੂਰੇ ਹੋ ਗਏ ਬਈ, ਅਤੇ ਆਲ ਬਰੀਡ ਦੀ ਬਈ ਸਟੱਡ ਸਰਵਿਸ ਆ ਆਪਣੇ ਕੋਲੇ।
ਹੂੰ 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 ਹੂੰ। ਠੀਕ ਹੈ। ਹੂੰ
ਅਤੇ ਬਾਕੀ ਉਹ A to Z ਬਈ ਸਾਰੇ ਮਿਲ ਜਾਂਦੇ ਆ।
ਹੂੰ। ਜਿਵੇਂ ਤੁਸੀਂ ਹੋਰ ਦੱਸੀ ਜਾਂਦੇ ਸੀ ਵੀ ਯਾਰ ਸਾਡੇ ਕੋਲੇ ਆ ਕੁਕੜੀ ਰੱਖੀ ਹੋਈ ਆ, ਬਹੁਤ ਪੁਰਾਣੀ ਹੈ, ਉਹ ਕਿਹੜੀ ਆ?
ਹਾਂਜੀ ਬਈ। ਹਾਂਜੀ, ਆਹ ਮੁਰਗੀ ਆ ਬਾਈ, ਇਹ ਘੱਟੋ ਘੱਟ ਇਹਨੂੰ 5 5.5 ਸਾਲ ਹੋ ਗਏ ਬਈ ਸਾਡੇ ਕੋਲ ਹੀ।
ਅੱਛਾ। ਹੂੰ
ਅਤੇ ਇਹਦੇ ਅਸੀਂ ਇੰਨੇ ਕੁ ਜ਼ਿਆਦਾ ਬੱਚੇ ਵੇਚਤੇ ਬਈ, ਅੰਤ ਕੋਈ ਨਹੀਂ, ਮਤਲਬ ਵੀ ਪੂਰੇ ਫੁੱਲ ਮਹਿੰਗੇ ਬੱਚੇ ਵੇਚਦੇ ਆ ਬਈ।
ਹੂੰ
ਇਹਦਾ ਲਗਭਗ ਲਾ ਲਓ 3500 4000 ਰੁਪਏ ਦਾ ਐਡਾ ਕੁ ਬੱਚਾ ਵੇਚਦੇ ਆ ਬਈ ਇਹਦਾ।
ਹੂੰ। ਅੱਛਾ, ਠੀਕ ਹੈ।
ਹਾਂਜੀ ਬਾਈ।
ਇਹ ਫਿਰ ਬਈ ਲਿਆਂਦੀ ਨਹੀਂ ਹੁੰਦੀ ਕਿੱਥੋਂ ਸੀ? ਕਿਉਂਕਿ ਬਹੁਤ ਲੋਕ ਤਾਂ ਰਿਸ਼ਤੇਦਾਰੀਆਂ 'ਚ ਲਿਆਉਂਦੇ ਹੁੰਦੇ ਆ।
ਇਹ ਆਪਣਾ, ਹਾਂਜੀ, ਆਪਾਂ ਵੀ ਰਿਸ਼ਤੇਦਾਰੀ 'ਚ ਹੀ ਲਿਆਂਦੀ ਸੀ, ਭਾਗੀ ਬਾਂਦਰ ਆਪਣੀ ਭੂਆ ਦਾ ਮੁੰਡਾ ਸੀਰਾ, ਅਤੇ ਉਹ ਤੋਂ ਲਈ ਸੀ ਬਈ ਇਹ ਆਪਾਂ ਉਹ ਟਾਈਮਾਂ 'ਚ।
ਹੂੰ ਜੀ। ਅੱਛਾ, ਠੀਕ ਹੈ। ਹੂੰ। ਇਹ ਤੇ ਆ ਬਈ ਜਿਵੇਂ ਸੀਲ ਕੁੱਕੜ ਆਈ ਵੀ ਰੱਖੀ ਬੈਠੇ ਹੋ ਇਹ?
ਹਾਂਜੀ ਬਈ, ਇਹ ਬਰੀਡਿੰਗ ਵਾਸਤੇ ਰੱਖਿਆ ਹੋਇਆ ਬਈ, ਕਿਉਂਕਿ ਇਹ ਚਿੱਟਿਆਂ ਦਾ ਵੱਧ ਮੁੱਲ ਆ ਨਾ ਬਈ, ਉਹ ਬਰੀਡਿੰਗ ਕਰਾਈ ਵੀ ਆਪਣੀ ਉਹ ਇਹਨਾਂ ਦੇ ਬੱਚਿਆਂ ਦੀ।
ਹੂੰ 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 ਹੂੰ।
ਅਤੇ ਹਾਂਜੀ ਬਾਈ।
ਠੀਕ ਹੈ। ਤਾਂ ਆ ਜਾਓ ਮਿੱਤਰੋ, ਤੁਹਾਨੂੰ ਨਾਲ ਨਾਲ ਜਾਨਵਰ ਵੀ ਵਿਖਾਈ ਜਾਂਦੇ ਆ। ਆਹ ਪੱਗ ਕੁੱਤਾ ਵਾ ਹਨਾ, ਇਹ ਪਹਿਲਾਂ ਬਹੁਤ ਹੁੰਦਾ ਸੀ ਹਨਾ, ਹੁਣ ਵਿਰਲੇ ਵਿਰਲੇ ਘਰਾਂ 'ਚ ਦਿਖਦਾ ਵਾ।
ਹਾਂ ਹਾਂਜੀ ਬਈ। ਹਾਂ, ਹੁਣ ਵੀ ਬਈ ਇਹ ਮਤਲਬ ਵੀ ਵਧੀਆ ਵਿਕੀ ਜਾਂਦਾ, 7 ਤੋਂ 8 ਹਜ਼ਾਰ ਰੁਪਏ ਦੇ ਵਿੱਚ ਵਿੱਚ ਮੇਲ ਵਿਕੀ ਜਾਂਦਾ ਬਈ।
ਹੂੰ। ਠੀਕ ਹੈ।
ਹਾਂਜੀ ਬਈ।
ਹੂੰ। ਤਾਂ ਇੱਧਰ ਆ
ਇਹ ਅਸੀਲ ਮੁਰਗੀ ਹੈ ਬਈ।
ਇਹ ਵੀ ਅਸੀਲ ਮੁਰਗੀ ਆ। ਆ ਬਾਈ ਜਿਹੜੇ ਨਿੱਕੇ ਨਿੱਕੇ ਬੱਚੇ ਆ, ਇਹ ਕਿਹੜੀ ਨਸਲ ਦੇ ਆ?
ਹਾਂਜੀ ਬਈ। ਹਾਂਜੀ ਬਈ। ਇਹ ਬਈ ਪਮੇਰੀਅਨ ਦੇ ਆ ਬਈ।
ਪੇਰੀਅਨ, ਠੀਕ ਹੈ ਬਾਈ।
ਹਾਂਜੀ ਬਈ।
ਹੂੰ
ਇਹ ਮਤਲਬ ਨਹਾਉਣ ਵਾਲੇ ਇਦਾਂ ਕਰਕੇ ਮੀਂਹ ਕਰਕੇ ਨਾ ਖਰਾਬ ਜਿਹੇ ਹੋਏ।
ਹੂੰ ਹੂੰ ਕਿੰਨੇ ਕਿੰਨੇ ਕੁ ਚਿਰ ਦੇ ਆ ਇਹ?
ਇਹ ਹੈਗੇ ਆ ਬਈ 45-50 ਦਿਨਾਂ ਦੇ ਬਈ।
ਆ ਮੁਰਗੀ ਨੂੰ ਬਾਈ ਕੱਲੀ ਰੱਖੀ ਬੈਠੇ ਹੋ, ਇਹ ਸਪੈਸ਼ਲ ਕੀ ਆ?
ਇਹ ਬਈ ਟਿੱਡਾ ਜਿਹਾ ਲੜਦਾ ਬਹੁਤ ਆ ਬਈ, ਮਤਲਬ ਸਾਰਿਆਂ ਨਾਲ ਹੀ ਲੜ ਪੈਂਦਾ ਇਹ ਬਈ, ਤੁਹਾਨੂੰ ਦਿਖਾ ਦਿੰਦੇ ਆ।
ਅੱਛਾ, ਇਹ ਲੜਦਾ ਬਹੁਤ ਆ, ਠੀਕ ਹੈ। ਹੂੰ, ਠੀਕ ਹੈ ਬਾਈ।
ਹਾਂਜੀ ਬਈ।
ਹੂੰ, ਤੇ ਫਿਰ ਬਾਈ ਬਿੱਲੀ ਬੁੱਲੀ ਨਹੀਂ ਆਉਂਦੀ ਇੱਥੇ?
ਨਹੀਂ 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 ਨਹੀਂ, ਬਿੱਲੀ ਤਾਂ ਬਈ ਆਪਣੇ ਘਰ ਦੇ ਮੂਹਰ ਦੀ ਵੀ ਨਹੀਂ ਲੰਘਦੀ, ਕਿਉਂਕਿ ਕੁੱਤੇ ਜ਼ਿਆਦਾ ਬਈ ਛੱਡਦੇ ਨਹੀਂ ਬਿੱਲੀ ਦਾ ਕਿਉਂਕਿ।
ਹੂੰ, ਕਿਉਂ ਬਾਈ, ਕਾਰਨ? ਹੂੰ, ਠੀਕ ਹੈ।
ਹਾਂ।
ਤੇ ਆ ਮਿੱਤਰੋ ਇੱਧਰ ਇਹਦੇ ਬਾਰੇ ਵੀ ਦੱਸੋ ਬਾਈ।
ਇਹ ਬਈ ਟਰਕੀ ਫੀਮੇਲ ਆ।
ਹੂੰ
ਇਹਦਾ ਮਤਲਬ ਵੀ ਲਗਭਗ ਡੇਲੀ ਦੀ ਇਨਕਮ ਇਹਦੀ ਕੱਲੀ ਦੀ ਬਈ 150 ਰੁਪਏ ਇਨਕਮ ਆ, ਕਿਉਂਕਿ ਡੇਲੀ ਦੇ ਆਂਡਾ ਦਿੰਦੀ ਆ। ਆਂਡੇ ਦਾ ਮਾਮੂਲੀ ਜਿਹਾ 150 ਦਾ ਵਿਕ ਜਾਂਦਾ ਬਈ, 150-200 ਦਾ ਆਰਾਮ ਨਾਲ ਜੀ।
ਹੂੰ, ਠੀਕ ਹੈ। ਇੱਕ ਹੂੰ, ਠੀਕ ਹੈ।
ਤੇ ਉਹ ਆਪਣਾ ਪੈਟ ਵੀਕ ਆ ਬਈ।
ਇਹ ਮੋਰ ਦੀ ਘਾਟ ਵੀ ਪੂਰੀ ਕਰ ਦਿੰਦੀ ਹੈ ਹਨਾ ਬਾਈ?
ਹਾਂਜੀ ਹਾਂਜੀ ਬਈ, ਜਿਹੜਾ ਇਹਦਾ ਮੇਲ ਆ ਜਮਾ ਮੋਰ ਵਾਂਗੂ ਪਹਿਲਾਂ ਹੀ ਪਾਉਂਦਾ ਬਈ।
ਹੂੰ, ਠੀਕ ਹੈ। ਤੇ ਉਹ ਬਾਈ ਜਿਵੇਂ ਉਧਰ ਬੱਤਕਾਂ ਫਿਰਦੀਆਂ, ਬੱਤਕਾਂ ਹੀ ਆ?
ਹਾਂਜੀ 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 ਬਈ, ਬੱਤਖਾਂ ਹੀ ਆ ਬਈ।
ਹੂੰ, ਤਾਂ ਆਹ ਮਿੱਤਰੋ ਵੇਖ ਲਓ ਤੁਸੀਂ, ਇਹ ਬਾਈ ਕਿਹੜੀ ਨਸਲ ਦੀਆਂ? ਫੜ ਕੇ ਵਿਖਾ ਦਿਓ ਇੱਕ ਅੱਧੀ।
ਇਹ ਬਈ ਖਾਕੀ ਕੈਂਬਲ ਆ।
ਹੂੰ, ਅੱਛਾ, ਹਾਂ, ਅੱਛਾ, ਹਾਂ ਬਾਈ,
ਹਾਂਜੀ ਬਈ। ਇਹ ਖਾਕੀ ਕੈਂਬਲ ਆ। ਇੱਕ ਤਾਂ ਇਹਨਾਂ ਦਾ ਫਾਇਦਾ ਮਤਲਬ ਵੀ ਖਰਚਾ ਇਹਨਾਂ ਦਾ ਕੋਈ ਨਹੀਂ, ਪਾਣੀ ਦੇ ਵਿੱਚੋਂ ਹੀ ਸਾਰਾ ਆਪਦਾ ਮਟੀਰੀਅਲ ਪੂਰਾ ਕਰ ਲੈਂਦੀਆਂ।
ਅੱਛਾ, ਠੀਕ ਹੈ।
ਦੂਜਾ ਫਾਇਦਾ ਇਹਨਾਂ ਦਾ ਬਈ ਆਂਡੇ ਬਹੁਤ ਦਿੰਦੀਆਂ, ਤੇ ਆਂਡੇ ਦਾ ਸ਼ੂਗਰ ਵਾਸਤੇ ਵੀ ਬਹੁਤ ਵਧੀਆ ਬਈ।
ਹੂੰ, ਕਿੰਨੇ ਆਂਡੇ ਦਿੰਦੇ ਆ ਇਹ?
ਇਹ ਬਈ ਲਗਭਗ ਸਾਲ ਦੇ ਵਿੱਚ 300 ਆਂਡਾ ਲਾ ਦਿੰਦੀਆਂ ਬਈ।
ਹੂੰ, ਸ਼ੂਗਰ ਵਾਲੇ ਨੂੰ ਕਿੰਨੇ ਕੁ ਆਂਡੇ ਖਾਣੇ ਚਾਹੀਦੇ ਇਹਨਾਂ ਦੇ ਵੈਸੇ?
ਸ਼ੂਗਰ ਵਾਲੇ ਨੂੰ ਮਤਲਬ ਵੀ ਦਰਮਿਆਨਾ ਵੀ ਮਹੀਨਾ ਆਂਡੇ ਖਾ ਲਏ, ਸ਼ੂਗਰ ਦਾ ਬਹੁਤ ਫਰਕ ਪੈ ਜਾਂਦਾ ਬਈ।
ਹੂੰ, ਠੀਕ ਹੈ।
ਹਾਂਜੀ।
ਅੱਛਾ, ਇਹ ਵੀ ਫਾਇਦਾ ਹਨਾ ਬਈ ਜਾਨਵਰ ਰੱਖਣ ਦਾ।
ਇਹ ਵੀ ਬਹੁਤ ਫਾਇਦਾ ਬਈ ਇਹਨਾਂ ਦਾ।
ਹੂੰ, ਤੇ ਫਿਰ ਬਈ ਆਪਸ ਵਿੱਚ ਲੜਦੇ ਲੁੜਦੇ ਨਹੀਂ ਇਹ?
ਨਹੀਂ ਬਈ, ਮਤਲਬ ਵੀ ਅੱਡੋ ਅੱਡ ਕੇਜਾਂ 'ਚ ਹੁੰਦਾ, ਮਤਲਬ ਊਂ ਬਹੁਤ ਘੱਟ ਲੜਦੇ ਆ, ਤੇ ਜੇ ਮਤਲਬ ਨਵਾਂ ਜਾਨਵਰ ਆਵੇ ਤਾਂ ਉਹ ਥੋੜ੍ਹਾ ਜਿਹਾ ਕਰ ਜਾਂਦਾ ਬਈ।
ਹੂੰ ਹੂੰ ਹੂੰ, ਠੀਕ ਹੈ। ਇੱਕ ਆ ਲਓ, ਆਪਾਂ ਉਹ ਨਾਲ ਨਾਲ ਤੁਹਾਨੂੰ ਜਾਨਵਰ ਵੀ ਵਿਖਾਵਾਂਗੇ। ਬਾਈ ਇੱਕ ਗੱਲ ਹੋਰ ਦੱਸੋ ਮੈਨੂੰ ਯਾਰ, ਵੀ ਜੱਟਾਂ ਦੇ ਮੁੰਡੇ ਹੋ, ਕਿਸੇ ਨੇ ਇਹ ਨਹੀਂ ਕਿਹਾ ਯਾਰ ਕਿੱਧਰ ਬਿੱਠਾਂ 'ਚ ਹੱਥ ਮਾਰਦਾ ਫਿਰਦਾ, ਕਿੱਧਰ ਜਾਨਵਰਾਂ ਨੂੰ ਸਾਂਭਦਾ ਫਿਰਦਾ, ਇਹ ਨਹੀਂ ਕਿਹਾ?
ਹਾਂਜੀ ਬਈ। ਹਾਂਜੀ ਬਈ। ਜੀ ਬਹੁਤ ਕਹਿੰਦੇ ਆ, ਪਰ ਬਾਈ ਆਪਦਾ ਕਿੱਤਾ ਬਈ, ਕਿਸੇ ਨੇ ਘਰੇ ਤਾਂ ਨਹੀਂ ਆ ਕੇ ਕੁਛ ਦੇ ਜਾਣਾ ਬਈ, ਕਿ ਨਹੀਂ?
ਹੂੰ ਹੂੰ ਹੂੰ
ਤਾਂ ਕਰਕੇ ਆਪਾਂ ਗੌਰ ਹੀ ਨਹੀਂ ਕਰਦੇ ਬਈ।
ਹੂੰ ਹੂੰ। ਤੇ ਫਿਰ ਬਾਈ ਤੁਹਾਨੂੰ ਜਦੋਂ ਇਹਨਾਂ ਨੂੰ ਕੋਈ ਭੁੱਖ ਲੱਗੀ ਆ ਜਾਂ ਇਹਨਾਂ ਨੂੰ ਗਰਮੀ ਸਰਦੀ ਲੱਗਦੀ ਆ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਹਾਂਜੀ ਬਈ। ਹਾਂਜੀ ਬਈ, ਇਹ ਰੌਲਾ ਪਾਉਣ ਲੱਗ ਜਾਂਦਾ ਜਦੋਂ ਇਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਆ, ਹਨਾ, ਪਾਣੀ ਹੈ ਨੀ ਗਾ ਜਾਂ ਕੁਛ ਵੀ, ਰੌਲਾ ਪਾਉਣ ਲੱਗ।
ਹੂੰ ਹੂੰ
ਬਾਕੀ ਇਹਨਾਂ ਦੇ ਬਈ ਬਾਹਰ ਤਾਂ ਮੈਂ ਜਾਂਦਾ ਨਹੀਂ, ਇਹਨਾਂ ਦੇ ਉੱਥੇ ਹੀ ਰਹਿੰਦਾ ਬਈ, ਉੱਪਰ ਹੀ, ਜਾਂ ਮਾਤਾ ਹੁੰਦੀ ਆ ਜਾਂ ਮੈਂ ਹੁੰਦਾ, ਇਹਨਾਂ ਦੇ ਕੋਲ ਹੀ ਹੁੰਦੇ ਆ ਅਸੀਂ ਬਈ।
ਹੂੰ ਹੂੰ, ਠੀਕ ਆ। ਕੁੱਤੇ ਨਾਲ ਮੈਨੂੰ ਲੱਗਦਾ ਤੁਹਾਡਾ ਕਾਫੀ ਪਿਆਰ ਆ ਹਨਾ?
ਹਾਂਜੀ ਹਾਂਜੀ, ਇਹਦੇ ਨਾਲ ਬਹੁਤ ਹੈ ਜੀ।
ਹੂੰ, ਅੱਛਾ, ਠੀਕ ਹੈ। ਇਹ ਬਾਈ ਕਿਹੜੀ ਨਸਲ ਦਾ?
ਇਹ ਬਈ ਕਲਚਰ ਪੋਮ ਆ, ਤੇ ਇਹਦੀ ਮਤਲਬ ਜਿਹੜੀ ਉਹ ਗਰੂਮਿੰਗ ਕਰਾਈ ਹੋਈ ਹੈ ਬਈ ਇਹਦੀ ਜਾਤੀ।
ਹੂੰ ਹੂੰ, ਠੀਕ ਹੈ।
ਇਹਦਾ ਮਾਤਾ ਦਾ ਵੀ ਬਈ ਬਹੁਤ ਕਰਦਾ, ਬਹੁਤ ਜ਼ਿਆਦਾ ਨਹੀਂ ਐ ਸਿਆਣਾ ਕੁੱਤਾ ਬਈ ਸਾਰੇ ਕੁੱਤਿਆਂ ਚੋਂ।
ਹੂੰ ਹੂੰ ਤੇ ਫਿਰ ਬਾਈ ਜਦੋਂ ਕਿਤੇ ਜਾਂਦੇ ਹੋਵੋਗੇ ਮਗਰ ਮੁਗਰ ਵੀ ਲੱਗਦਾ ਹੋਊਗਾ ਜਵਾਕਾਂ ਵਾਂਗੂ?
ਹਾਂਜੀ ਬਈ, ਇਹ ਅੱਗੇ ਮੈਂ ਜੋ ਛੋਟਾ ਹੁੰਦਾ ਸਕੂਲ ਜਾਂਦਾ ਹੁੰਦਾ ਸੀ, ਮਾਤਾ ਫੜ ਕੇ ਲਿਆਉਂਦੀ ਹੁੰਦੀ ਸੀ, ਆ ਨਾਲ ਹੀ ਸਕੂਲ ਆ, ਮਗਰੇ ਚੱਲ ਜਾਂਦਾ ਸੀ ਮੇਰੇ, ਜੀ ਨਹੀਂ ਲਾਉਂਦਾ ਸੀਗਾ ਬਈ।
ਹੂੰ ਹੂੰ ਅੱਛਾ ਠੀਕ। ਹਾਂ, ਇੱਕ ਮਿੰਟ ਮਾਤਾ ਜੀ। ਹਾਂਜੀ ਮਾਤਾ ਜੀ, ਕਿਵੇਂ?
ਕੱਪੜੇ ਪਾਏ ਦੇਖ ਲੈਣੇ ਤੇ ਇਹਨਾਂ ਨੂੰ ਆਏਂ ਹੋ ਜਾਂਦਾ ਵੀ ਜਾਂਦੇ ਆ, ਮੂਹਰੇ ਘੇਰਦੇ ਆ, ਫਿਰ ਸਿਆਣੇ ਬਣਦੇ।
ਹੂੰ ਠੀਕ। ਇਹ ਫਿਰ ਮਹਾਰਾਜ ਜਿਵੇਂ ਬਾਈ ਦੱਸੀ ਨੇ, ਸਕੂਲ ਹੀ ਚੱਲ ਜਾਂਦਾ ਸੀ ਫਿਰ ਬਾਈ ਨਾਲ ਉੱਥੇ ਮਗਰ ਹੀ ਚੱਲ ਜਾਂਦਾ ਸੀ?
ਸਕੂਲ? ਹਾਂਜੀ, ਮੈਂ ਮੋੜ ਕੇ ਲਿਆਉਂਦੀ ਸੀਗੀ।
ਹੂੰ, ਠੀਕ ਹੈ। ਤੇ ਬਾਈ ਫਿਰ ਮਾਸਟਰ ਮੂਸਟਰ ਵੀ ਝੇਡਾ ਕਰਦੇ ਹੋਣਗੇ ਵੀ ਮਿੱਤਰਾ ਤੂੰ ਕੁੱਤੇ ਨੂੰ ਵੀ ਨਾਲ ਲਈ ਆਉਂਦਾ ਹੈ?
ਬਈ ਮਾਸਟਰ ਤਾਂ ਬਾਹਲੀਆਂ ਝੇਡਾਂ ਕਰਦੇ ਸੀ ਬਈ ਬਹੁਤ ਬਈ।
ਹਾਂ।
ਸਕੂਲ ਦੇ ਵਿੱਚ ਮੈਨੂੰ ਤਾਂ ਬਾਹਲਾ ਕੁੱਟਦੇ ਸੀ ਵੀ ਤੂੰ ਆਹ ਰੱਖੀ ਬੈਠਾ।
ਹੂੰ ਹੂੰ ਹੂੰ
ਇੱਕ ਮੇਰੀ ਭੈਣ ਹੁੰਦੀ ਸੀ, ਉਹ ਵੀ ਥੋੜ੍ਹਾ ਜ਼ਿਆਦਾ ਇਹਨਾਂ ਦਾ ਕਰਦੀ ਸੀ ਹਨਾ, ਉਹ ਜਾ ਕੇ ਸ਼ਿਕਾਇਤਾਂ ਲਾਉਂਦੀ, ਮੈਡਮ ਜੀ ਇਹਨੇ ਤਾਂ ਕੰਮ ਨਹੀਂ ਕੀਤਾ ਜੀ, ਕੁੱਤਿਆਂ ਮਗਰ ਭੱਜਿਆ ਫਿਰਦਾ ਜੀ, ਕੁੱਕੜਾਂ ਮਗਰ ਭੱਜਿਆ ਫਿਰਦਾ, ਉਹ ਇੱਦਾਂ ਇੱਦਾਂ।
ਹੂੰ ਹੂੰ ਇਹ ਠੀਕ ਹੈ। ਹੂੰ ਫਿਰ ਜਦੋਂ ਕੋਈ ਇਹਨਾਂ ਨੂੰ ਖਤਰਾ ਮਹਿਸੂਸ ਹੁੰਦਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਬਈ ਆਪਾਂ ਇਹਨਾਂ ਦੀ ਭਾਸ਼ਾ ਵੀ ਸਮਝ ਲੈਂਦੇ ਹਾਂ, ਕਿਉਂਕਿ ਇੰਨਾ ਟਾਈਮ ਹੋ ਗਿਆ ਇਹਨਾਂ ਨਾਲ ਮੋਹ ਹੈਗਾ ਤੇ ਇਹਨਾਂ ਭਾਸ਼ਾ ਸਮਝ ਲਈਦੀ ਆ, ਮਤਲਬ ਵੀ ਡਰ ਆ ਇਹਨਾਂ ਨੂੰ ਕਾਸ ਚੀਜ਼ ਦਾ, ਭੁੱਖ ਲੱਗੀ ਆ, ਪਾਣੀ ਚਾਹੀਦਾ ਹਨਾ, ਭਾਸ਼ਾ ਸਮਝ ਲਈਦੀ ਬਈ।
ਹੂੰ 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 ਠੀਕ ਹੈ। ਹਾਂ। ਹੂੰ ਅੱਛਾ, ਪਤਾ ਲੱਗ ਜਾਂਦਾ। ਕਿਆ ਬਾਤ ਹੈ ਬਾਈ।
ਹਾਂਜੀ ਹਾਂਜੀ ਬਈ।
ਹਾਂ, ਇੱਧਰ ਮਿੱਤਰੋ ਲੱਕੇ ਕਬੂਤਰ ਰੱਖੇ ਹੋਏ ਆ। ਇਹ ਗਾਣਾ ਵੀ ਆਇਆ ਸੀ ਹਨਾ ਬਈ, ਲੱਕੇ ਕਬੂਤਰ ਆਏ ਸੀਗਾ ਨਾ ਕੁਛ?
ਹਾਂਜੀ ਹਾਂਜੀ ਬਈ, ਆਇਆ ਸੀ ਬਈ।
ਹੂੰ ਇਹ ਹੂੰ ਠੀਕ।
ਸਾਰਿਆਂ ਨਾਲੋਂ ਵੱਧ ਮਤਲਬ ਲੱਕਾ ਸੇਲ ਹੁੰਦਾ ਪਿਆ ਬਈ।
ਇਹ ਬਈ ਕੱਢ ਕੇ ਵਿਖਾ ਦਿਓ ਹਨਾ ਦਰਸ਼ਕਾਂ ਨੂੰ। ਲੈ ਵੀ ਮਿੱਤਰੋ, ਇਹ ਲੱਕੇ ਕਬੂਤਰ ਤੁਸੀਂ ਗਾਣਿਆਂ 'ਚ ਸੁਣੇ ਹੋਣਗੇ। ਤੇ ਅੱਛਾ, ਇਹ ਤਾਂ ਉੱਡ ਜਾਣਗੇ ਬਾਈ ਕਿ ਇੰਨੇ ਨਹੀਂ ਉੱਡਦੇ ਇਹ?
ਨਹੀਂ ਨਹੀਂ ਨਹੀਂ, ਕਿਤੇ ਨਹੀਂ ਜਾਂਦੇ ਬਈ,
ਹੂੰ, ਠੀਕ ਹੈ। ਅੱਛਾ, ਕਿਤੇ ਨਹੀਂ ਜਾਂਦੇ।
ਕਿਤੇ ਨਹੀਂ ਜਾਂਦੇ ਬਈ, ਇੱਥੇ ਹੀ ਗਿੱਝੇ ਵੇ ਆ ਬਈ।
ਹੂੰ, ਠੀਕ ਹੈ ਬਾਈ। ਤੇ ਬਾਈ ਇੱਕ ਗੱਲ ਮੈਨੂੰ ਹੋਰ ਦੱਸੋ, ਜਿਵੇਂ ਯਾਰ ਇਹ ਯਾਰੀ ਕਹਿ ਸਕਦਾ ਯਾਰ ਮੈਂ, ਕੁੱਤੇ ਫਿਰਦੇ ਆ, ਕੁੱਕੜ ਫਿਰਦੇ ਆ, ਇਹ ਯਾਰ ਇੱਕ ਦੂਜੇ ਨੂੰ ਕਹਿੰਦੇ ਕਿਉਂ ਨਹੀਂ ਕੁਛ?
ਹਾਂਜੀ ਬਈ। ਹੂੰ। ਹਾਂਜੀ ਬਈ। ਬਈ ਇਹ ਕਿਉਂਕਿ ਇਕੱਠੇ ਰਹਿੰਦੇ ਆ ਯਾਰ, ਇਹਨਾਂ ਦਾ ਉਦਾਂ ਦਾ ਸੁਭਾਅ ਬਣਿਆ ਹੋਇਆ ਬਈ, ਭਾਈਚਾਰਕ ਸਾਂਝ ਬਣੀ ਹੋਈ ਆ ਬਾਈ।
ਹੂੰ, ਭਾਈਚਾਰਕ ਸਾਂਝ ਬਣ ਗਈ ਕਹਿ ਲਈਏ ਆਪਾਂ। ਹੂੰ ਬਾਈ ਇੱਕ ਚੀਜ਼ ਹੋਰ ਦੱਸੋ, ਤੇ ਲੋਕਾਂ ਨੇ ਆਏਂ ਨਹੀਂ ਕਿਹਾ ਵੀ ਯਾਰ ਠੀਕ ਆ ਤੂੰ ਜਾਨਵਰਾਂ ਦਾ ਕੰਮ ਕਰਦਾ, ਪਰ ਘਰ ਨੂੰ ਚਿੜੀਆ ਘਰ ਕਾਹਤੋਂ ਬਣਾਦਾ?
ਹਾਂਜੀ ਬਈ।
ਆਏਂ ਨਹੀਂ ਕਿਹਾ ਜਾਲ ਜੂਲ ਲਾ ਕੇ?
ਹਾਂ ਬਈ, ਕਹਿੰਦੇ ਤਾਂ ਬਹੁਤ ਆ ਬਈ, ਮਤਲਬ ਵੀ ਹੁਣ ਇੱਧਰ ਸਾਈਡ ਤੇ ਬਣਾਉਣਾ ਆਪਾਂ ਫਾਰਮ, ਤੇ ਥੋੜ੍ਹਾ ਜਿਹਾ ਮਤਲਬ ਵੀ ਰੁਪਈਆਂ ਦਾ ਉਹ ਹੋ ਗਿਆ।
ਹੂੰ ਹੂੰ ਠੀਕ ਹੈ। ਹੂੰ, ਠੀਕ ਹੈ। ਤੇ ਬਾਈ ਫਿਰ ਹੁਣ ਤਾਂ ਫਿਰ ਯਾਰ ਮਿੱਤਰ ਵੀ ਕਹਿੰਦੇ ਹੋਣਗੇ ਯਾਰ ਵੀ ਆਹ ਨਸਲ ਦੀ ਚੀਜ਼ ਯਾਰ ਜੇ ਆਵੇ ਤਾਂ ਸਾਨੂੰ ਦੇ ਦੀ ਯਾਰ, ਆਹ ਸਾਨੂੰ ਚਾਹੀਦੀ ਆ, ਬਹੁਤ ਜਾਣੇ ਕਹਿੰਦੇ ਹੋਣਗੇ।
ਬਈ। ਹਾਂ ਹਾਂ ਬਈ, ਬਹੁਤ ਬਈ ਬਹੁਤ।
ਹੂੰ,
ਯਾਰ ਮਿੱਤਰ ਤਾਂ ਬਈ ਇੱਥੇ ਮੇਲਾ ਹੀ ਲੱਗਿਆ ਰਹਿੰਦਾ ਬਈ ਇੱਕ ਹਿਸਾਬ ਦਾ।
ਠੀਕ ਹੈ।
ਹਾਂ ਬਈ।
ਕਈ ਤਾਂ ਫਿਰ ਰਿਸ਼ਤੇਦਾਰ ਵੀ ਗੁੱਸੇ ਹੋ ਗਏ ਹੋਣਗੇ ਵੀ ਸਾਨੂੰ ਵੀ ਯਾਰ ਤੂੰ ਜਾਨਵਰ ਨਹੀਂ ਦਿੱਤਾ।
ਬਈ ਨਹੀਂ ਨਹੀਂ, ਬਹੁਤ ਰਿਸ਼ਤੇਦਾਰ ਆਪ ਨਹੀਂ ਰਿਸ਼ਤੇਦਾਰ ਬਈ ਕੋਈ ਕਰਦਾ ਕਿ ਨਹੀਂ, ਰਿਸ਼ਤੇਦਾਰ ਬਹੁਤ ਗੁੱਸੇ ਹੋ ਗਏ ਬਈ।
ਹੂੰ ਹੂੰ ਤੇ ਆ ਜਾਓ ਮਿੱਤਰੋ, ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ। ਤੇ ਬਈ ਆਪਣੇ ਕੋਲੇ ਜਿਵੇਂ ਕਿਸੇ ਜਾਨਵਰ ਨੇ ਬਰੀਡਿੰਗ ਕਰਾਉਣੀ ਆ ਆਪਾਂ ਹਨਾ ਕਿਸੇ ਜਾਨਵਰ ਦੀ, ਉਹ ਕਿਹੜੇ ਕਿਹੜੇ ਆਪਣੇ ਕੋਲੇ dog ਆ ਜਿਹੜੇ ਅਵੇਲੇਬਲ ਹੁੰਦੇ ਆ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਬਈ। ਮਤਲਬ ਵੀ ਮੌਜੂਦਾ ਫਾਰਮ ਤੇ ਬਈ ਕਲਚਰ ਦਾ ਸਟੱਡ, ਟਵਾਏ ਦਾ ਸਟੱਡ ਬਈ, ਪੱਗ ਦੇ ਸਟੱਡ ਬਈ, ਪਮੇਰੀਅਨ ਦੇ ਸਟੱਡ, ਮਤਲਬ ਵੀ ਛੋਟੀ ਤੋਂ ਛੋਟੀ ਹਾਈਟ ਤੱਕ ਬਈ ਸਾਰੇ ਸਟੱਡ ਹੁੰਦੇ ਆ।
ਹੂੰ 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 ਹੂੰ
ਤੇ ਬੱਚਾ ਆਪਣੇ ਕੋਲ ਪਮੇਰੀਅਨ ਦਾ ਬਈ 24 ਘੰਟੇ ਮੌਜੂਦ ਹੁੰਦਾ ਬਈ।
ਠੀਕ ਹੈ। ਹੂੰ, ਲੋਕ ਤਾਂ ਕਹਿੰਦੇ ਬਈ ਇਹ ਰਾਖੀ ਨਹੀਂ ਕਰਦੇ, ਕਰਦੇ ਆ ਰਾਖੀ ਰੁਖੀ ਇਹ?
ਬਈ ਰਾਖੀ ਬਹੁਤ ਜ਼ਿਆਦਾ ਰਾਖੀ ਆ ਬਈ। ਇਹਦਾ ਸੱਪ ਸਰੂਤੀ ਆ ਜੇ ਬਈ, ਉਹ ਵੀ ਇਹਨਾਂ ਨੇ ਆਪ ਭੌਂਕ ਕੇ ਦੱਸਣਾ ਬਈ।
ਹੂੰ ਹੂੰ ਹੂੰ, ਠੀਕ ਹੈ। ਤਾਂ ਹੂੰ, ਠੀਕ ਹੈ।
ਐਕਟਿਵ ਬਹੁਤ ਜ਼ਿਆਦਾ ਹੁੰਦੇ ਆ ਬਈ ਇਹ।
ਆ ਜਿਵੇਂ ਇੱਧਰ ਇਹ ਬਈ ਆਪਾਂ ਨੂੰ ਘੂਰ ਰਿਹਾ ਜਾਂ ਤੁਹਾਨੂੰ ਪਿਆਰ ਨਾਲ ਬੁਲਾ ਰਿਹਾ?
ਇਹ ਬਈ ਬੁਲਾ ਰਿਹਾ ਬਈ।
ਅੱਛਾ, ਠੀਕ ਹੈ।
ਹਾਂ, ਇਹਦਾ ਸੁਬਾਹ ਰਾਉਂਡ ਗੇੜਾ ਨਹੀਂ ਕਢਵਾਇਆ, ਹੁਣ ਇਹ ਰੌਲਾ ਪਾ ਰਿਹਾ ਵੀ।
ਹੂੰ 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 ਅੱਛਾ, ਠੀਕ ਹੈ ਬਾਈ, ਓਕੇ। ਤਾਂ ਆਹ ਵੇਖ ਲਓ ਮਿੱਤਰੋ, ਇਹ ਬਾਈ ਇਹਨੂੰ ਕੀ ਹੋਇਆ ਬਾਈ?
ਇਹ ਬਈ ਪਹਿਲਾਂ ਨਾ ਖੁੱਲੇ ਛੱਡੇ ਸੀ ਸਾਰੇ, ਤੇ ਉਹਦੇ ਕਰਕੇ ਆਪਸ ਚ ਲੜ ਕੇ ਤੇ ਉਹ ਹੋ ਗਿਆ ਬਈ ਇਹਦਾ।
ਹੂੰ, ਖੋਲ ਕੇ ਵਿਖਾ ਦਿਓ। ਹੂੰ ਹੂੰ, ਠੀਕ ਹੈ। ਤੇ ਉਹ ਜਿਹੜਾ ਪਰਲਾ ਵਾ ਬਾਈ, ਕੰਨ ਖੜੇ ਆ ਉਹਦੇ, ਤੇ ਇਹ ਬਈ ਕਿਹੜੀ ਨਸਲ ਦਾ?
ਹਾਂਜੀ ਬਈ। ਹਾਂਜੀ ਬਈ। ਇਹ ਬਈ ਪਮੇਰੀਅਨ ਦਾ ਸਟੱਡ ਆ, ਤੇ ਜੱਤ ਇਹਦੀ ਆਪਾਂ ਗਰਮੀ 'ਚ ਸਾਰੀ ਕਟਵਾਤੀ ਸੀ ਬਈ, ਹੁਣ ਆਈ ਆ।
ਹਾਂ, ਠੀਕ ਆ।
ਜੱਤ ਬਹੁਤ ਸੀ ਬਈ।
ਹੂੰ, ਨੀਲੀਆਂ ਅੱਖਾਂ ਜੀਆਂ ਹੁਣ ਹਨਾ, ਹਸਕੀ ਦਾ ਭੁਲੇਖਾ ਪਾਉਂਦਾ ਵਾ। ਹਾਂ, ਹੂੰ, ਠੀਕ ਹੈ।
ਹਾਂਜੀ ਹਾਂਜੀ ਬਈ।
ਤੇ ਬਾਈ ਆਪਾਂ ਇਹਦੇ ਬਾਰੇ ਵੀ ਗੱਲ ਕਰੀ ਜਾਂਦੇ ਸੀ ਵੀ ਇਹ ਜਿਹੜਾ dog ਆ, ਇਹ dog ਤੁਸੀਂ ਦੱਸਿਆ ਵੀ ਇਹਦੇ ਨਾਲ ਮੇਰਾ ਪਿਆਰ ਬਹੁਤ ਆ।
ਹਾਂਜੀ ਬਈ। ਹਾਂਜੀ ਬਈ। ਬਈ ਬਹੁਤ ਬਈ, ਫਾਰਮ ਸ਼ੁਰੂ ਕਰਨ ਤੋਂ ਇਹੀ ਸੀਗਾ ਬਈ ਆਪਣੇ ਕੋਲ, ਕੁੱਤਿਆਂ ਦਾ ਕੰਮ ਹੀ ਨਹੀਂ ਵਧਾਇਆ ਬਈ।
ਹੂੰ, ਠੀਕ ਆ।
ਇੰਨੀ ਕੁ ਜ਼ਿਆਦਾ ਕਮਾਈ ਦਿੱਤੀ ਨਾ ਬਈ ਇਹਨੇ, ਬਸ ਗੱਲਾਂ ਹੀ ਛੱਡੋ ਬਈ, ਰੁਪਈਏ ਨਹੀਂ ਮੁੱਕਣ ਦਿੰਦਾ ਜੇਬ ਚੋਂ ਬਈ।
ਹੂੰ ਹੂੰ, ਠੀਕ ਹੈ। ਇਹ ਫਿਰ ਬਾਈ ਕਿੱਥੋਂ ਲਿਆਂਦਾ ਸੀ?
ਇਹ ਬਈ ਪਟਿਆਲੇ ਕੋਲ ਸਮਾਣਾ ਗਾ ਬਈ, ਉੱਥੋਂ ਲਿਆ ਸੀ ਬਈ ਆਪਾਂ ਇਹ।
ਹੂੰ ਹੂੰ, ਇਹਨੂੰ ਤਾਂ ਹੀ ਨਹੀਂ ਛੱਡਦੇ ਬਾਈ ਹੁਣ ਫਿਰ।
ਨਹੀਂ ਮਤਲਬ ਇਹ ਤਾਂ ਬਈ ਕਿਸੇ ਮੁੱਲ ਵੀ ਨਹੀਂ ਵੇਚਦੇ ਬਈ ਇਹਨੂੰ।
ਹੂੰ,
ਹਾਂ ਵੀ ਸੁਬਾਹ ਸ਼ਾਮ ਗੇੜਾ ਕਢਾ ਦਈਦਾ, ਫੀਡ ਪਾ ਜਾ ਖਾ ਲੈਂਦਾ, ਬਰਾਮ ਨਾਲ ਬਹਿ ਜਾਂਦਾ ਬਈ।
ਬਾਈ ਜੇ ਹੁਣ ਤੁਹਾਡੀ ਵੀਡੀਓ ਅਨੰਤ ਅੰਬਾਨੀ ਵੇਖ ਲਈ ਤੇ ਕਹਿ ਦੇ ਵੀ ਮੈਂ ਤਾਂ ਇਹ ਕੁੱਤਾ ਲੈਣਾ ਹੀ ਲੈਣਾ, ਤੇ ਮੈਂ ਲੈਣਾ ਵੀ 20 ਕਰੋੜ ਦਾ ਫੇਰ।
ਹਾਂਜੀ ਬਈ। ਬਈ ਕਿਸੇ ਭਾਅ ਨਹੀਂ ਨਹੀਂ ਬਈ, ਵੇਚਦੇ ਨਹੀਂ, ਕਿਉਂਕਿ ਨਾ ਤਾਂ ਇਹ ਉੱਥੇ ਜਾ ਕੇ ਬਈ ਜੀ ਲਾਵੇ, ਨਾ ਸਾਡਾ ਜੀ ਲੱਗੇ ਬਈ।
ਹਾਂ, ਹੂੰ, ਠੀਕ ਹੈ।
ਹਾਂ ਬਈ।
ਇਹ ਫਿਰ ਇਸ ਹਿਸਾਬ ਨਾਲ ਤਾਂ ਤੁਹਾਨੂੰ ਇਹ ਤੋਂ ਬਿਨਾਂ ਰੋਟੀ ਵੀ ਨਹੀਂ ਚੰਗੀ ਲੱਗਦੀ ਹੋਣੀ।
ਨਹੀਂ ਬਈ, ਇਹ ਤਾਂ ਸਮਾਂ ਦੀ ਜਦੋਂ ਰੋਟੀ ਖਾਂਦੇ ਆ ਬਈ, ਕੋਲ ਆ ਕੇ ਬਹਿ ਜਾਂਦਾ ਵੀ ਮੈਨੂੰ ਵੀ ਖਵਾ।
ਅੱਛਾ, ਹੂੰ, ਅੱਛਾ, ਕਹਿ ਲਈਏ ਵੀ ਇੱਕ ਥਾਂ ਤੇ ਤੁਸੀਂ ਬਹਿ ਕੇ ਖਾਂਦੇ ਹੋ ਤੇ ਇੱਕ ਥਾਂ ਤੇ ਇਹ ਬਰਾਬਰ ਬਹਿੰਦਾ।
ਹਾਂ, ਲਗਭਗ ਭਰਾਵਾਂ ਵਰਗਾ ਹੀ ਆ ਬਈ ਮੇਰੇ।
ਹੂੰ, ਠੀਕ ਹੈ ਬਾਈ। ਤੇ ਬਾਈ ਜਿਹੜੇ ਹੋਰ ਆਪਣੇ ਕੋਲੇ ਇਹਨਾਂ ਤੋਂ ਬਿਨਾਂ ਜੇ ਕੋਈ ਕਵੇ ਵੀ ਅਸੀਂ ਮੀਟਿੰਗ ਕਰਾਉਣੀ ਆ ਹਨਾ, ਉਹ ਫਿਰ ਜਾਨਵਰ ਕਿਵੇਂ ਪ੍ਰੋਵਾਈਡ ਕਰਾਉਣੇ ਆ?
ਹਾਂਜੀ ਬਈ। ਹਾਂਜੀ ਬਈ, ਫਰੈਂਡ ਸਰਕਲ ਦੇ ਵਿੱਚ ਬਈ ਹਰੇਕ ਤਰ੍ਹਾਂ ਦਾ ਜਾਨਵਰ ਆ, ਕਿਉਂਕਿ ਫਰੈਂਡ ਸਰਕਲ ਬਹੁਤ ਵੱਡਾ ਬਈ ਆਪਣਾ, ਤੇ ਹਰੇਕ ਤਰ੍ਹਾਂ ਦਾ ਜਾਨਵਰ ਮਿਲ ਜਾਂਦਾ, ਹਰੇਕ ਤਰ੍ਹਾਂ ਦੀ ਬਰੀਡਿੰਗ ਹੋ ਜੂਗੀ ਬਈ।
ਹੂੰ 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 ਹੂੰ। ਬਾਈ ਯਾਰੀਆਂ ਕਾਰੋਬਾਰ ਨੂੰ ਲੈ ਕੇ ਬਣੀਆਂ ਜਾਂ ਕਾਰੋਬਾਰ ਤੋਂ ਪਹਿਲਾਂ ਬਣੀਆਂ, ਸੱਚ ਦੱਸੋ ਜੇ।
ਬਸ ਬਈ ਕਾਰੋਬਾਰ ਨੂੰ ਲੈ ਕੇ ਬਣੀ ਆ। ਪਹਿਲਾਂ ਤਾਂ ਬਈ ਕੋਈ ਵੀ ਨਹੀਂ ਜਾਣਦਾ ਸੀ, ਕੋਈ ਨਹੀਂ ਆਉਂਦਾ ਸੀਗਾ ਬਈ ਆਪਣੇ ਕੋਲ।
ਹੂੰ ਹੂੰ ਹੂੰ
ਜਦੋਂ ਦਾ ਕੰਮ ਕੀਤਾ ਬਈ, ਲਗਭਗ ਮੇਲਾ ਲੱਗਿਆ ਰਹਿੰਦਾ ਬਈ, ਵਧੀਆ ਇੱਥੇ ਕਿ ਨਹੀਂ।
ਹੂੰ ਹੂੰ ਹੂੰ, ਕਹਿ ਲਈਏ ਸਾਰੇ ਕੰਮ ਦੇ ਯਾਰ ਆ।
ਕੰਮ ਦੇ ਯਾਰ ਆ ਬਈ, ਜਿੰਨਾ ਚਿਰ ਪੈਸਾ ਬਈ ਉਨਾ ਚਿਰ ਹੀ ਆ ਬਈ।
ਹੂੰ ਹੂੰ ਹੂੰ। ਬਾਈ ਕਦੇ ਗਿਲਾ ਸ਼ਿਕਵਾ ਨਹੀਂ ਆਇਆ, ਕਿਸੇ ਨਾਲ ਦਿਆਂ ਨੇ ਕਿਹਾ ਹੋਵੇ ਜਾਂ ਕਿਸੇ ਨਾਲ ਦੀ ਨੇ ਕਿਹਾ ਹੋਵੇ ਵੀ ਯਾਰ ਆ ਕਿਹੜੇ ਕੰਮੀ ਲੱਗਿਆ ਤੂੰ, ਕੋਈ ਚੱਜ ਦਾ ਕੰਮ ਕਰ ਲੈ, ਬਾਹਰ ਨੂੰ ਤੁਰ ਜਾ, ਐਂ ਕਰ ਲੈ ਜਾਂ ਉਹ ਕਰ ਲੈ।
ਹਾਂਜੀ ਬਈ।
ਬਹੁਤ ਲੋਕ ਇਹ ਵੀ ਕਹਿ ਦਿੰਦੇ ਅਸੀਂ ਆਹ ਕੰਮ ਕਰਕੇ ਵੇਖਿਆ, ਤੂੰ ਰਹਿਣ ਦੇ।
ਹਾਂਜੀ ਬਈ, ਬਹੁਤਿਆਂ ਨੇ ਕਿਹਾ, ਪਰ ਨਹੀਂ ਬਈ, ਮੈਨੂੰ ਇਹ 'ਚ ਲਗਨ ਸੀਗੀ ਬਈ, ਮੈਨੂੰ ਦਿਖਦਾ ਸੀ ਬਈ ਆਪਦਾ ਭਵਿੱਖ।
ਹੂੰ ਹੂੰ ਹੂੰ
ਹੁਣ ਆਪਣਾ ਵਧੀਆ ਬਈ ਲਗਭਗ 50 ਤੋਂ 60 ਹਜ਼ਾਰ ਰੁਪਈਆ ਨੋਰਮਲ ਵੀ ਬਈ, ਮਾਰਕੀਟ ਲੋ ਹੋਵੇ, ਆਪਣਾ ਇੰਨਾ ਕੁ ਆਰਾਮ ਨਾਲ ਬਣ ਜਾਂਦਾ ਬਈ ਇੱਕ ਮਹੀਨੇ ਦਾ ਬਈ।
ਹੂੰ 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 ਹੂੰ, ਇੱਕ ਮਹੀਨੇ ਦਾ। ਹੂੰ
ਜੇ ਮਤਲਬ ਵਧੀਆ ਸਿਆਲਾਂ 'ਚ ਮਤਲਬ ਹੁਣ ਮੇਲੇ ਚੱਲ ਪੈਂਦੇ ਆ ਬਈ, ਤੇ ਮਤਲਬ ਇੱਕ ਮੇਲੇ ਦਾ ਬਈ ਕੱਲੀ ਬਚਤ ਖਰਚਾ ਕੱਢ ਕੇ 1.5 ਤੋਂ 2 ਲੱਖ ਰੁਪਈਆ ਬਈ ਆਪਾਂ ਬਣਾ ਲਈਦਾ।
ਹੂੰ ਹੂੰ ਹੂੰ, ਠੀਕ ਹੈ। ਨਾਲ ਨਾਲ ਕੋਈ ਮੱਝਾਂ ਮੁੱਝਾਂ ਵੀ ਰੱਖੀਆਂ ਹੋਣਗੀਆਂ, ਗਾਵਾਂ ਗੂਵਾਂ ਫਿਰ?
ਮੱਝਾਂ ਦਾ ਬਈ ਵਪਾਰ ਕੀਤਾ ਸੀਗਾ ਬਈ, ਮੱਝਾਂ 'ਚ ਵੀ ਘਾਟਾ ਪਿਆ ਆਪਾਂ ਨੂੰ, ਬੱਕਰੀਆਂ ਦਾ ਕਰਕੇ ਵੇਖਿਆ ਬਈ, ਉਹ 'ਚ ਵੀ ਘਾਟਾ ਪਿਆ, ਕਿਉਂਕਿ ਆਪਾਂ ਨੂੰ ਯਾਰ ਨੌਲੇਜ ਨਹੀਂ ਹੈਗੀ ਇੰਨੀ ਬਈ।
ਹੂੰ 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 ਲੋਕ ਤਾਂ ਕਹਿੰਦੇ ਵੀ ਬੱਕਰੀਆਂ 'ਚ ਪੈਸਾ ਹੀ ਬਹੁਤ ਬਣਦਾ ਵਾ।
ਉਹ ਬਈ ਪੈਸਾ ਉਹਦਾ ਬਈ ਜਿਹਨੂੰ ਨੌਲੇਜ ਆ, ਮੇਨ ਨੌਲੇਜ ਦੀ ਗੱਲ ਆ।
ਹੂੰ
ਆਪਾਂ ਬਿਨਾਂ ਨੌਲੇਜ ਤੋਂ ਲੈ ਆਉਣੇ ਆ ਬਈ, ਉਹ ਮਤਲਬ ਵੀ ਲਿੱਸੀ ਹੋ ਗਈ ਜਾਂ ਕੁਝ ਵੀ ਹੋ ਗਿਆ, ਉਹ ਘਾਟੇ ਪਾ ਜਾਂਦੀ ਹੈ ਬਈ।
ਹੂੰ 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 ਠੀਕ ਹੈ। ਹਰਮਨ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਨਾਲ ਗੱਲਾਂ ਬਾਤਾਂ ਇੰਨੀਆਂ ਸਾਂਝੀਆਂ ਕੀਤੀਆਂ।
ਹਾਂਜੀ ਬਈ। ਹਾਂਜੀ ਹਾਂਜੀ ਬਈ।
ਤੇ ਆ ਨੰਬਰ ਬੋਲ ਦਿਓ ਆਪਦਾ ਇੱਕ ਵਾਰੀ।
ਠੀਕ ਹੈ ਬਈ। ਹਾਂਜੀ ਹਾਂਜੀ ਬਈ, ਨੰਬਰ ਆਪਣਾ 95926 ਬਈ 31815 ਬਈ।
ਤੇ ਜਿਹੜੀ ਆਪਣੀ ਲੋਕੇਸ਼ਨ ਆ ਉਹ ਵੀ ਦੱਸ ਦਿਓ ਆਪਣੇ।
ਲੋਕੇਸ਼ਨ ਆਪਣੀ ਬਈ ਬਾਜਾਖਾਨਾ ਬਈ, ਹਾਂਸਾ ਸਕੂਲ ਤੋਂ ਉਰਾਂ ਆਪਣਾ ਫਾਰਮ ਆ ਬਈ, ਪੁਲ ਤੋਂ ਮਤਲਬ ਵੀ ਸੱਜੇ ਪਾਸੇ ਥੋੜੀ ਜਿਹੀ ਦੂਰ ਤੇ ਫਾਰਮ ਆ ਬਈ।
ਹੂੰ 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 ਇੱਕ ਗੱਲ ਹੋਰ ਦੱਸੋ ਬਾਈ, ਹੁਣ ਵੀਡੀਓ ਵੀ ਦੇਖ ਲਈ ਅਗਲੇ ਨੇ, ਅਗਲੇ ਨੇ ਲਾਈਕ ਵੀ ਕਰਤਾ, ਸਬਸਕ੍ਰਾਈਬਰ ਵੀ ਕਰਤਾ, ਹੁਣ ਉਹ ਅਗਲਾ ਕਹਿੰਦਾ ਵੀ ਜਾਨਵਰ ਲੈਣਾ ਤੇ ਜਾਨਵਰ ਵੀ ਹਰਮਨ ਤੋਂ ਲੈਣਾ, ਚੰਗੇ ਜਾਨਵਰ ਆ।
ਹਾਂਜੀ ਬਈ। ਹਾਂਜੀ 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 ਬਈ।
ਹੁਣ ਉਹ ਕਹਿੰਦਾ ਮੈਂ ਇੰਨੀ ਵਾਟੋਂ ਆ ਨਹੀਂ ਸਕਦਾ, ਫਿਰ ਉਹਦਾ ਕੀ ਹੱਲ ਕਰੋਗੇ?
ਠੀਕ ਹੈ ਬਈ। ਬਈ ਡਿਲੀਵਰੀ ਕਰਵਾ ਦਿੰਦੇ ਆਪਾਂ ਬਈ।
ਹੂੰ, ਠੀਕ ਹੈ, ਡਿਲੀਵਰੀ ਵੀ ਕਰਾ ਦਿੰਦੇ ਹੋ।
ਹਾਂਜੀ ਬਈ, ਡਿਲੀਵਰੀ ਵੀ ਕਰਵਾ ਦਿੰਦੇ।
ਤੇ ਬਾਈ ਫਿਰ ਰੱਬ ਨਾ ਕਰੇ ਜੇ ਕੋਈ ਰਾਸਤੇ 'ਚ ਹੁੰਦਾ ਵਾ, ਉਹ ਫਿਰ?
ਹਾਂ ਬਈ, ਜੇ ਬਾਈ ਚਾਂਸ ਬਈ ਜਾਨਵਰ ਮਰਦਾ ਤੇ ਆਪਾਂ ਬਈ ਹੋਰ ਜਾਨਵਰ ਭੇਜਾਂਗੇ ਬਈ।
ਹੂੰ ਹੂੰ ਠੀਕ ਹੈ ਬਾਈ।
ਮਤਲਬ ਕੋਈ ਵੀ ਦਿੱਕਤ ਆਉਂਦੀ ਆ ਬਈ ਜਾਂ ਕੋਈ ਬਿਮਾਰ ਲੱਗਦਾ, ਆਪਾਂ ਜਾਨਵਰ ਹੋਰ ਦੇਵਾਂਗੇ ਬਈ।
ਹੂੰ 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 ਠੀਕ ਹੈ।
ਹਾਂਜੀ
ਤੇ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਬਾਈ, ਤੇ ਨਾਲੇ ਅਸੀਂ ਸਕਰੀਨ ਤੇ ਵੀ ਲਾ ਦਿਆਂਗੇ। ਲੈ ਵੀ ਮਿੱਤਰੋ, ਨੰਬਰ ਬਾਈ ਦਾ ਨੋਟ ਕਰ ਲਿਓ, ਨੰਬਰ ਲਾ ਕੇ ਤੁਸੀਂ ਗੱਲ ਕਰ ਲੈਣੀ ਆ ਬਾਈ ਨਾਲ ਤੇ ਜਾਨਵਰ ਤੁਹਾਡੇ ਘਰੇ ਵੀ ਪਹੁੰਚ ਜਾਣਗੇ ਤੇ ਸਟੱਡ ਸਰਵਿਸ ਲਈ ਵੀ ਤੁਸੀਂ ਆ ਸਕਦੇ ਹੋ।
ਹਾਂਜੀ ਹਾਂਜੀ ਬਈ।
ਨੰਬਰ ਬੋਲ ਦਿਓ ਇੱਕ ਵਾਰੀ ਫੇਰ।
95926 ਬਈ 31815 ਬਈ। ਤੇ ਆਪਣੀ ਇੰਸਟਾਗ੍ਰਾਮ ਤੇ ਆਈਡੀ ਹੈ ਬਈ ਬਰਾੜ ਫਾਰਮ 786 ਬਈ, ਤੇ ਉਹ 'ਤੇ ਬਈ ਤੁਸੀਂ ਗੱਲਬਾਤ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ ਬਾਈ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, ਠੀਕ ਹੈ ਵੀਰੇ, ਧੰਨਵਾਦ।
ਤਾਂ ਦੋਸਤੋ, ਇਹ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ ਤੇ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।